ਗੁਰਸੰਗਤ ਜੀ, ਸ਼ਸਤਰ ਦਾ ਨਾਮ ਹੈ ਤੋੜੇਦਾਰ ਬੰਦੂਕ। ਕਿਸੇ ਗੁਰਸਿੱਖ ਪਿਆਰੇ ਨੇ ਬੜੇ ਅਦਬ ਚਾਅ ਦੇ ਨਾਲ ਇਹ ਬੰਦੂਕ ਤਿਆਰ ਕਰਕੇ ਦਸ਼ਮੇਸ਼ ਪਿਤਾ ਜੀ ਨੂੰ ਭੇਟਾ ਕੀਤੀ ਤੇ ਕਿਹਾ, ਜਿਸ ਦੇ ਆਪ ਜੀ ਨੇ ਦਰਸ਼ਨ ਕੀਤੇ ਹਨ ਜੀ।
ਬੋਲੇ।
ਸੈਫ ਜ਼ੁਲਫਕਾਰ ਬਾਣਾ, ਇਸਲਾਮ ਧਰਮ ਦਾ ਪੈਗੰਬਰੀ ਸ਼ਸਤਰ ਤਕਰੀਬਨ 1450 ਸਾਲ ਤੋਂ ਵੀ ਵੱਧ ਪੁਰਾਣਾ, ਹਜ਼ਰਤ ਅਲੀ ਦੇ ਹੱਥਾਂ ਦਾ। ਹਜ਼ਰਤ ਮੁਹੰਮਦ ਸਾਹਿਬ ਹੋਏ ਹਨ ਇਸਲਾਮ ਧਰਮ ਦੇ ਬਾਨੀ। ਉਹਨਾਂ ਦੀ ਬੇਟੀ ਦਾ ਨਾਮ ਸੀ ਬੀਬੀ ਫਾਤਮਾ। ਬੀਬੀ ਫਾਤਮਾ ਦੇ ਪਤੀ ਦਾ ਨਾਮ ਸੀ ਹਜ਼ਰਤ ਅਲੀ। ਇਹਨਾਂ ਦੇ ਦੋ ਪੁੱਤਰ ਹਸਨ ਤੇ ਹੁਸੈਨ। ਇਹਨਾਂ ਚਾਰਾਂ ਦੇ ਨਾਮ ਕੁਰਾਨ ਸ਼ਰੀਫ ਦੀਆਂ ਆਇਤਾਂ, ਇਸਲਾਮ ਧਰਮ ਦੇ ਧਾਰਮਿਕ ਚਿੰਨ੍ਹ, ਇੱਕ ਪਾਸੇ ਸੂਰਜ, ਦੂਸਰੇ ਪਾਸੇ ਚੰਦਰਮਾ, ਸਿਤਾਰੇ ਸ਼ਸਤਰ ਦੇ ਦੋਨੋਂ ਪਾਸੇ ਉਕਰੇ ਹੋਏ ਹਨ। ਬੀਬੀ ਫਾਤਮਾ ਨੇ ਆਪਣੇ ਪੁੱਤਰ ਅਤੇ ਪਤੀ ਦੀ ਯਾਦ ਅੰਦਰ ਇਹ ਸ਼ਸਤਰ ਮੱਕੇ ਵਿਖੇ ਭੇਟਾ ਕੀਤਾ। ਜਦੋਂ ਔਰੰਗਜ਼ੇਬ ਹਿੰਦੂਆਂ ਨੂੰ ਜਬਰੀ ਮੁਸਲਮਾਨ ਬਣਾ ਰਿਹਾ ਸੀ, ਉਹ ਮੱਕੇ ਦੀ ਹਜ ਕਰਨ ਗਿਆ। ਮੱਕੇ ਦੇ ਖਲੀਫਿਆਂ ਨੇ ਇਹ ਸ਼ਸਤਰ ਔਰੰਗਜ਼ੇਬ ਨੂੰ ਸਨਮਾਨ ਵਜੋਂ ਭੇਟਾ ਕੀਤਾ। ਉਹਨਾਂ ਇਹ ਜਾਣਿਆ ਕਿ ਔਰੰਗਜ਼ੇਬ ਨੇ ਇਸਲਾਮ ਧਰਮ ਵਿੱਚ ਕਾਫੀ ਵਾਧਾ ਕੀਤਾ ਹੈ। ਔਰੰਗਜ਼ੇਬ ਦੀ ਮੌਤ ਤੋਂ ਬਾਅਦ ਉਸ ਦੇ ਪੁੱਤਰ ਤਾਰਾ ਆਜ਼ਮ ਮੌਜ਼ਮ ਦੇ ਵਿਚਕਾਰ ਤਖਤ ਪਿੱਛੇ ਝਗੜਾ ਹੁੰਦਾ ਹੈ। ਤਾਰਾ ਆਜ਼ਮ ਮੌਜ਼ਮ ਨੂੰ ਮਾਰ ਭਜਾਉਂਦਾ ਹੈ, ਆਪ ਤਖਤ ਦੇ ਕਾਬਲ ਹੋ ਜਾਂਦਾ ਹੈ। ਮੌਜ਼ਮ ਕਈ ਹੀਲੇ ਵਸੀਲੇ ਕਰਦਾ ਹੈ, ਪਰੰਤੂ ਬਾਅਦ ਵਿੱਚ ਭਾਈ ਨੰਦ ਲਾਲ ਜੀ ਦੀ ਮਦਦ ਦੁਆਰਾ ਦਸ਼ਮੇਸ਼ ਪਿਤਾ ਜੀ ਪਾਸ ਜਾ ਕੇ ਬੇਨਤੀ ਕਰਦਾ ਹੈ, ਦਸ਼ਮੇਸ਼ ਪਿਤਾ ਜੀ, ਆਪ ਜੀ ਕਿਰਪਾ ਕਰੋ, ਮੈਨੂੰ ਮੇਰਾ ਖੁੱਸਿਆ ਹੋਇਆ ਰਾਜ ਵਾਪਸ ਦਿਵਾਓ। ਦਸ਼ਮੇਸ਼ ਪਿਤਾ ਜੀ ਸਿੰਘਾਂ ਦਾ ਜਥਾ ਭੇਜ ਕੇ ਮੌਜਮ ਦੀ ਮਦਦ ਕਰਦੇ ਹਨ। ਮੌਜਮ ਨੂੰ ਜਿੱਤ ਨਸੀਬ ਹੁੰਦੀ ਹੈ। ਮੌਜਮ ਜਿੱਤ ਦੀ ਖੁਸ਼ੀ ਦੇ ਡੰਕੇ ਵਜਾਉਂਦਾ ਹੋਇਆ ਆਗਰੇ ਦੇ ਕਿਲ੍ਹੇ ਅੰਦਰ ਪਹੁੰਚਦਾ ਹੈ।
ਸੋ ਨਿਹਾਲ।